ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਵੱਡਾ ਪ੍ਰਦਰਸ਼ਨ ਲਗਾਤਾਰ ਕਰ ਰਹੀਆਂ ਨੇ ਤੇ ਉੱਥੇ ਹੀ ਕਈ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਪ੍ਰਸ਼ਾਸਨ ਕਰ ਰਿਹਾ ਹੈ ਤੇ ਜਿਸ ਨੂੰ ਲੈ ਕੇ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਨੂੰ ਘੇਰਾ ਪਾ ਲਿਆ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਜਾਣਬੁੱਝ ਕੇ ਸਾਡੇ ਨਾਲ ਚਾਲਾਂ ਚੱਲ ਰਿਹਾ ਹੈ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡਾ ਇਕੱਠ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਸਰਕਾਰਾਂ ਦਾ ਵਿਰੋਧ ਕੀਤਾ ਜਾ ਰਿਹਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਥੇਬੰਦੀਆਂ ਦਾ ਹੋਰ ਕੀ ਕਹਿਣਾ।
ਪਹਿਲਾਂ ਵੀ ਦੱਸਿਆ ਕਿ ਵੀਰੋ, ਪਿੰਡ ਮਕਸੂਦਪੁਰ ਦੇ ਵਿੱਚ ਜਿਹੜੇ ਆਬਾਦਕਾਰਾਂ ਦੀ ਜ਼ਮੀਨ ਆ, ਉਹਨੂੰ ਉਜਾੜਨ ਵਾਸਤੇ ਸਰਕਾਰ ਪੱਬਾਂ ਭਾਰ ਹੋਈ ਪਈ ਆ। ਔਰ ਅੱਜ ਅਸੀਂ ਆਹ ਵੇਖ ਲਓ, ਵੱਡਾ ਇਕੱਠ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜਿਹੜਾ ਵੱਡਾ ਇਕੱਠ ਉਹ ਅੱਜ ਇੱਥੇ ਇਕੱਠਾ ਹੋਇਆ ਆ, ਔਰ ਇਹ ਤੋਂ ਵੱਡਾ ਇਕੱਠ ਸੁਲਤਾਨਪੁਰ ਲੋਧੀ ਦੇ ਵਿੱਚ ਇਕੱਠਾ ਹੋ ਕੇ ਖੜਾ ਆ। ਜਦੋਂ ਵੀ ਕੋਈ ਲੋੜ ਪਈ ਤਾਂ ਉਹ ਵੀ ਇੱਥੇ ਪਹੁੰਚ ਜਾਣੇ ਆ। ਸਾਡਾ ਜ਼ਿਲ੍ਹਾ ਜਿਹੜਾ ਬਿਲਕੁਲ ਟੀਮ ਜਿਹੜੀ ਆ ਤਿਆਰ ਬਰ ਤਿਆਰ ਖੜੀ ਆ, ਔਰ ਅਸੀਂ ਪ੍ਰਸ਼ਾਸਨ ਨੂੰ ਹੀ ਉਡੀਕਣ ਡਏ ਆ ਕਿ ਉਹ ਆਵੇ ਤੇ ਸਾਡਾ ਝੋਨਾ ਵਾਹ ਕੇ ਵਿਖਾਵੇ ਵੀ ਵਾਹੀਦਾ ਕਿੱਦਾਂ ਆ। ਵੇਖੋ, ਅਸੀਂ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੀ ਸਾਨੂੰ ਮਾਲਕੀ ਹੱਕ ਦਿਓ। ਅਸੀਂ ਉਜਾੜਨ ਵਾਸਤੇ ਜ਼ਮੀਨਾਂ ਨਹੀਂ, ਉੱਜੜਨ ਵਾਸਤੇ ਜ਼ਮੀਨਾਂ ਨਹੀਂ ਅਸੀਂ ਆਬਾਦ ਕੀਤੀਆਂ। 60 60 ਸਾਲ, 70 70 ਸਾਲ ਹੋ ਗਏ ਸਾਨੂੰ ਇਹਨਾਂ ਜ਼ਮੀਨਾਂ 'ਚ ਬੈਠਿਆਂ ਨੂੰ, ਆਹ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਝੋਨਾ ਲਾਇਆ ਵਾ, ਤੇ ਅੱਜ ਉਹਦਾ ਝੋਨਾ ਵਾਹੁਣ ਵਾਸਤੇ ਇਹਨਾਂ ਕੋਲ ਫੋਰਸ ਆ ਗਈ ਆ। ਜਦੋਂ ਕੋਈ ਲੜਾਈ ਹੁੰਦੀ, ਗੋਲੀ ਚੱਲਦੀ ਆ, ਕਿਤੇ ਕਿਤੇ ਗੁੰਡੇ ਹਮਲਾ ਕਰਦੇ ਆ, ਉੱਥੇ ਤੇ ਇਹਨਾਂ ਕੋਲੋਂ ਕਹਿੰਦੇ ਸਾਡੇ ਕੋਲ ਸਰਕਾਰ ਦਾ, ਸਾਡੇ ਕੋਲ ਮੁਲਾਜ਼ਮ ਹੀ ਹੈ ਨਹੀਂ ਗੇ। ਅੱਜ ਇਹਨਾਂ ਕੋਲ ਮੁਲਾਜ਼ਮ ਕਿੱਥੋਂ ਆ ਗਏ ਜਦੋਂ ਕਿਸੇ ਦੀ ਜਾਇਦਾਦ ਵਾਹੁਣੀ ਆ, ਕਿਸੇ ਦਾ ਆਣ ਕੇ ਝੋਨਾ ਵਾਹੁਣਾ ਆ? ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ, ਤੁਸੀਂ ਵੀ ਸਾਡੇ ਘਰਾਂ ਦੇ ਵਿੱਚੋਂ ਇਹਨਾਂ ਲੋਕਾਂ ਦੀ ਸਾਰ ਲਓ, ਜਿਨ੍ਹਾਂ ਲੋਕਾਂ ਨੇ ਆਬਾਦ ਕੀਤੀਆਂ ਜ਼ਮੀਨਾਂ ਆ, ਇਹਨਾਂ ਨਾਲ ਧੱਕਾ ਨਾ ਕਰੋ ਔਰ ਨਾ ਧੱਕਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਿਸੇ ਨਾਲ ਹੋਣ ਹੀ ਦਊਗੀ। ਮੈਂ ਨਿਰਮਲ ਸਿੰਘ ਮੰਡ, ਸਰਵਣ ਸਿੰਘ ਜੀ ਬਾਹੂਪੁਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ, ਉਹ ਵੀ ਤਿਆਰ ਬਰ ਤਿਆਰ ਖੜੇ ਨੇ। ਸਤਨਾਮ ਸਿੰਘ ਪੰਨੂ ਜੀ, ਉਹ ਵੀ ਸੁਲਤਾਨਪੁਰ ਲੋਧੀ ਦੇ ਵਿੱਚ ਹੀ ਆ, ਜੇ ਲੋੜ ਪਈ ਤਾਂ ਉਹ ਵੀ ਸਾਰੇ ਇੱਥੇ ਪਹੁੰਚ ਜਾਣੇ ਆ। ਬਾਕੀ ਪਿੰਡਾਂ ਦੀ ਹੋਂਦ ਬਚਾਉਣੀ ਆ ਵੀਰੋ। ਅੱਜ ਇਹਨਾਂ ਤਾਂ ਜ਼ਮੀਨਾਂ ਉੱਤੇ ਹਮਲੇ ਹੋ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਪਣੀਆਂ ਰਜਿਸਟਰੀਆਂ ਜਿਹੜੀਆਂ ਆਪਾਂ ਕਹਿੰਦੇ ਨਾ ਸਾਡੀਆਂ ਮਾਲਕੀਆਂ, ਉਹਨਾਂ ਨੂੰ ਬਚਾਉਣ ਵਾਸਤੇ ਵੀ ਇਦਾਂ ਹੀ ਇਕੱਠ ਕਰਨੇ ਪੈਣੇ ਆ। ਇਹ ਕਿਤੇ ਭੁਲੇਖੇ ਨਾ ਰਹੋ ਵੀ ਆਹ ਵਾਗੀ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਆਉਣ ਵਾਲਾ ਸਮਾਂ ਜਿਹੜਾ ਵਾ ਐਸੇ ਇਕੱਠ ਨੇ ਬਚਾਉਣਾ ਜੇ ਵੀਰੋ। ਜੇ ਬਚਾਉਣੀ ਆ ਜ਼ਮੀਨ ਤੇ ਐਸ ਝੰਡੇ ਤੇ ਡੰਡੇ ਥੱਲੇ ਆ ਜਾਓ ਤੇ ਆਪਣੀਆਂ ਜ਼ਮੀਨਾਂ ਬਚਾ ਲਾਂਗੇ, ਨਹੀਂ ਤਾਂ ਵੀਰੋ ਜ਼ਮੀਨਾਂ ਅੱਜ ਵੀ ਗਈਆਂ ਤੇ ਜ਼ਮੀਨਾਂ ਕੱਲ੍ਹ ਵੀ ਜਾਣਗੀਆਂ। ਇਸ ਕਰਕੇ ਸਰਵਣ ਸਿੰਘ ਪੰਧੇਰ ਜਿਹੜਾ ਵਾ ਵੀਰੋ, ਰਾਤ ਦਿਨ ਇੱਕ ਕੀਤੀ ਪਈ ਉਹਨੇ, ਉੱਥੇ ਸ਼ੰਭੂ ਬਾਰਡਰ ਤੇ ਬੈਠਾ ਆ। ਹੋਰ ਕੱਲ੍ਹ ਨਵਦੀਪ ਸਿੰਘ ਵਾਟਰ ਕੈਨਨ ਵਾਲਾ ਜਿਹੜਾ ਵੀਰ ਆ, ਉਹਦੀ ਰਿਹਾਈ ਹੋਈ ਆ, ਉੱਥੇ ਵੱਡੇ ਮਾਰਚ ਕੀਤੇ ਗਏ ਆ ਔਰ ਹਰਿਆਣਾ ਜਾਗਿਆ ਆ। ਇਸ ਕਰਕੇ ਵੀਰੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜੀ ਇਹ ਜ਼ਮੀਨਾਂ ਆ, ਇਹਨਾਂ ਦੀ ਹੋਂਦ ਆ ਸਾਡੀ, ਇਹ ਸਾਡੀ ਹੋਂਦ ਆ, ਸਾਡੀਆਂ ਜ਼ਮੀਨਾਂ ਨਹੀਂ ਗੀਆਂ। ਜੇ ਹੋਂਦ ਨੂੰ ਬਚਾਉਣਾ ਆ ਤੇ ਕਿਸਾਨਾਂ ਮਜ਼ਦੂਰਾਂ ਦਾ ਇਹ ਆਪਾਂ ਸਾਰਾ ਇਕੱਠੇ ਹੋਈਏ ਤੇ ਆਪਾਂ ਜਥੇਬੰਦੀਆਂ ਦੇ ਨਾਲ ਤੇ ਜਥੇਬੰਦੀ ਸਾਡਾ ਸਾਥ ਦੇ ਕੇ ਇਹ ਜਿਹੜੀ ਆ ਜ਼ਮੀਨਾਂ ਵਾ ਆਪਾਂ ਬਚਾ ਲਈਏ।